ਜਦੋਂ ਸ਼ੁਰੂ
ਪਰ ਅੱਜ ਮੈਂ ਤੁਹਾਨੂੰ ਪਰਾਲੀ ਨੂੰ ਸਾੜਨ ਨੂੰ ਜਾਂ ਪਰਾਲੀ ਨੂੰ ਅੱਗ ਲਾਉਣ ਦੀ ਖਬਰ ਨਹੀਂ ਦਿਖਾ ਰਿਹਾ, ਸਗੋਂ ਇਹ ਜਿਹੜੇ ਮੈਂ ਖੇਤ ਦਿਖਾ ਰਿਹਾ ਵਾਂ, ਇਹ ਉਸ ਸੂਝਵਾਨ ਕਿਸਾਨ ਦੇ ਅਤੇ ਜਾਗਰੂਕ ਕਿਸਾਨ ਦੇ ਖੇਤ ਨੇ, ਜਿਨੇ ਪਿਛਲੇ 10 ਤੋਂ 12 ਸਾਲ ਤੋਂ ਜਿਹੜਾ ਕਿ ਇੱਕ ਪ੍ਰਣ ਲਿਆ ਕਿ ਉਹਨੇ ਪਰਾਲੀ ਨੂੰ ਅੱਗ ਨਹੀਂ ਲਾਣੀ, ਕਿਉਂਕਿ ਉਹ ਫਿਕਰ ਕਰਦਾ ਹੈ ਜੀਵ ਜੰਤੂਆਂ ਦੀ, ਵਾਤਾਵਰਨ ਦੀ ਤੇ ਖਾਸ ਤੌਰ ਤੇ ਪੰਜਾਬ ਦੇ ਉਹ ਰਹਿਣ ਵਾਲੇ ਬਸ਼ਿੰਦਿਆਂ ਦੀ ਤੇ ਲੋਕਾਂ ਦੀ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਜਿਹੜੀ ਕੋਈ ਦਿੱਕਤ ਨਾ ਆਵੇ। ਹੁਣ ਦੂਸਰੀ ਮੈਂ ਗੱਲ ਤੁਹਾਨੂੰ ਦੱਸਾਂਗਾ ਕਿ ਪਰਾਲੀ ਨੂੰ ਅੱਗ ਨਾ ਲਾਉਣ ਦਾ ਕਾਰਨ ਕੀ ਹੈ। ਕਾਰਨ ਇਹ ਹੈ, ਕਰੋੜਾਂ ਦੀਆਂ ਮਸ਼ੀਨਾਂ ਹੁਣ ਜਿਹੜੀਆਂ ਖੇਤਾਂ ਦੇ ਵਿੱਚ ਆਈਆਂ ਨੇ। ਉਪਰਾਲਾ ਬਹੁਤ ਜ਼ਬਰਦਸਤ ਕੀਤਾ ਗਿਆ ਵੈ। ਰਜੀਵ ਰਾਣਾ ਨੇ ਮੇਰੇ ਨਾਲ ਇਸ ਵਕਤ, ਜੋ ਕਿ ਪਿਛਲੇ 10 ਸਾਲ ਤੋਂ ਲਗਾਤਾਰ ਬੇਲਰਾਂ ਦਾ ਕੰਮ ਕਰਦੇ ਪਏ ਨੇ, ਬੇਲਾਂ ਬਣਾਉਂਦੇ ਵੀ ਪਏ ਨੇ, ਗਾਂਹ ਵੀ ਜਿਹੜਾ ਹੈ ਕਿ ਅੱਗੇ ਉਹਦੀ ਸਪਲਾਈ ਕਰਦੇ ਪਏ ਨੇ ਤੇ ਇੱਕ ਸੋਹਣਾ ਪੈਸਾ ਜਿਹੜਾ ਕਿ ਉਹ ਕਮਾ ਰਹੇ ਨੇ। ਪਰ ਕਿਤੇ ਨਾ ਕਿਤੇ ਇਸ ਵਕਤ ਜਿਹੜਾ ਕਿ ਪਿਛਲੇ 2 ਤੋਂ 3 ਸਾਲ ਜਿਹੜਾ ਹੈ ਕਿ ਉਹ ਨਾਰਾਜ਼ਗੀ ਕਿਤੇ ਸਰਕਾਰਾਂ ਦੇ ਨਾਲ ਵੀ ਹੈ, ਸਿਸਟਮ ਦੇ ਨਾਲ ਵੀ ਹੈ, ਕਿਉਂਕਿ ਕਰੋੜਾਂ ਦੀਆਂ ਮਸ਼ੀਨਾਂ, ਇਹ ਇਸ ਵਕਤ ਤੁਸੀਂ ਜਿਹੜੀ ਇੱਥੇ ਬੇਲ ਦੇਖਦੇ ਪਏ ਹੋ, ਇਹ 400 ਕਿਲੋ ਦੀ ਹੈ।
ਵੱਡਾ ਬੇਲਰ ਹੈ, ਆਪਣੇ ਆਪ ਦੇ ਵਿੱਚ ਜਿਹੜਾ ਕਿ ਘੰਟਿਆਂ ਦਾ ਕੰਮ ਜਿਹੜਾ ਕਿ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਕਿ ਪੂਰਾ ਕਰਦਾ ਪਿਆ। ਇਸ ਵਕਤ ਮੇਰੇ ਨਾਲ ਰਜੀਵ ਰਾਣਾ ਮੌਜੂਦ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਾਂਗਾ। ਰਜੀਵ ਰਾਣਾ ਨਾਲ ਸਵਾਗਤ ਹੈ PTC news ਤੇ।
Thank you ਜੀ, thank you sir, ਧੰਨਵਾਦ।
ਰਾਣਾ ਸਾਹਿਬ, ਵੱਡਾ ਮੋਰਚਾ ਫਤਿਹ ਕੀਤਾ ਹੈ, ਵੱਡੀ ਮਸ਼ੀਨ ਲਿਆ ਕੇ ਖੜੀ ਕਰਤੀ ਹੈ।
ਬਸ ਸਰ, ਸ਼ੌਂਕ ਸੀਗਾ ਇਸ ਕੰਮ ਦਾ ਸ਼ੁਰੂ ਤੋਂ, 10-11 ਸਾਲ ਤੋਂ ਇਸ ਲਾਈਨ 'ਚ ਪਏ ਸੀ।
ਜੀ।
ਸੁਪਨਾ ਸੀ ਕਿ ਅਸੀਂ ਛੋਟਿਆਂ ਤੋਂ ਬੜੇ 'ਚ ਵੀ ਜਾਈਏ, ਅੱਜ ਪੂਰਾ ਹੋ ਗਿਆ ਜੀ, ਲੱਗੇ ਹੋਏ ਜੀ, ਕਿਰਪਾ।
ਪੈਸੇ ਤਾਂ ਚਲੋ ਕਮਾਏ ਰਹੇ ਹੋ, ਪਰ ਦੂਸਰੀ ਸਭ ਤੋਂ ਇੱਕ ਅਹਿਮ ਗੱਲ ਹੋ ਜਾਂਦੀ ਉਹ ਵਾਤਾਵਰਨ ਦੀ।
ਬਿਲਕੁਲ ਜੀ,
ਅਕਸਰ ਤੁਸੀਂ ਇਸ ਵਕਤ ਵੇਖਦੇ ਹੋ, ਸਰਕਾਰ ਨੇ ਸਿੱਧਾ ਕਹਿਤਾ ਰੈੱਡ ਐਂਟਰੀ ਪਾ ਦੇਣੀ ਹੈ ਜੇ ਕਿਸੇ ਨੇ ਖੇਤ ਨੂੰ ਅੱਗ ਲਾਈ। ਨਾਲ ਹੀ ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਸੀ, ਤੁਸੀਂ ਗੱਲ ਆਖੀ ਸੀ ਕੰਮ ਤਾਂ ਬਹੁਤ ਚਾਵਾਂ ਨਾਲ ਖੋਲ੍ਹਿਆ ਸੀ, ਹੁਣ ਇਸ ਪੀਕ ਤੇ ਵੀ ਲੈ ਗਏ ਆ, ਪਰ ਸਿਸਟਮ ਕਿਤੇ ਨਾ ਕਿਤੇ ਸਾਨੂੰ ਥੱਲੇ ਸੁੱਟਣ ਦੀਆਂ ਕੋਸ਼ਿਸ਼ਾਂ ਕਰਦਾ।
ਬਿਲਕੁਲ ਜੀ। ਸਿਸਟਮ ਤੋਂ ਤਾਂ ਦੇਖੇ ਜਦੋਂ ਸ਼ੁਰੂ ਕਰਿਆ ਸੀ, ਸੋਚਿਆ ਨਹੀਂ ਸੀ ਵੀ ਇੱਥੇ ਤੱਕ ਵੀ ਆਵਾਂਗੇ, ਕਿਉਂਕਿ ਅੱਜ ਦੇ ਹਾਲਾਤ ਜੇ ਦੇਖੀਏ ਅਸੀਂ, ਸਾਨੂੰ ਗੌਰਮੈਂਟ ਸਬਸਿਡੀ ਦੇ ਰਹੀ ਆ, ਛੋਟੇ ਬੜੇ ਬੇਲਰਾਂ 'ਤੇ ਦੇ ਰਹੀ ਆ, ਪਰ ਸਾਨੂੰ ਅੱਗੇ ਜਿਹੜੇ ਐਗਰੀਗੇਟਰ ਆ ਜਾਂ ਅਸੀਂ ਇਹ ਖੇਤਾਂ ਤੋਂ ਫੈਕਟਰੀ ਤੱਕ ਲਿਜਾ ਰਹੇ ਹਾਂ, ਉੱਥੇ ਕੋਈ ਸਹੂਲਤ ਨਹੀਂ ਹੈਗੀ ਜੀ। ਹੁਣ ਮੰਨ ਲਓ ਅਸੀਂ, ਮੇਰਾ ਪਿਛਲੇ ਸਾਲ ਕੇਸ ਹੋਇਆ ਸੀ, ਮੇਰੀ 4 ਤੋਂ 5 ਕਰੋੜ ਦੀ ਪਰਾਲੀ ਨੂੰ ਅੱਗ ਲੱਗ ਗਈ।
ਭੋਗਪੁਰ ਦੇ ਲਾਗੇ ਜਦੋਂ ਅਸੀਂ ਕਵਰ ਕੀਤਾ ਸੀਗਾ ਆ ਕੇ।
ਬਿਲਕੁਲ ਜੀ, ਤੁਸੀਂ ਕਰਿਆ ਸਰ, ਬਿਲਕੁਲ।
ਹਾਂ।
ਉਹ 4 ਕਰੋੜ ਦੀ ਪਰਾਲੀ ਜ਼ੀਰੋ ਹੋ ਗਈ, ਜਿਹਨੂੰ ਅਸੀਂ 200-250 ਬੰਦਿਆਂ ਨੇ ਇਕੱਠਾ ਕਰਿਆ ਸੀ, ਰੁਜ਼ਗਾਰ ਸੀ, ਅਸੀਂ ਵੀ ਉਹ ਤੋਂ ਪੈਸੇ ਕਮਾਉਣੇ ਸੀ, ਸਾਡੀ ਇਨਵੈਸਟਮੈਂਟ ਸੀ, ਔਰ ਉਹਦੇ ਵਿੱਚ ਕੀ ਸੀ, ਸਾਡੀ ਇੰਸ਼ੋਰੈਂਸ ਸੀਗੀ। ਉਹ ਕਲੇਮ ਚਲੋ ਕੰਪਨੀ ਨੇ ਪਾਸ ਤਾਂ ਕਰਤਾ, ਪਰ ਹਜੇ ਤੱਕ ਪੈਸਾ ਨਹੀਂ ਆਇਆ, ਸੀਜ਼ਨ ਦੁਬਾਰਾ ਆ ਗਿਆ। ਅੱਗੇ ਸਾਨੂੰ ਕੀ ਪ੍ਰੋਬਲਮ ਆਈ ਹੈ ਮੇਨ, ਕਿ ਹੁਣ ਕੰਪਨੀਆਂ ਕੋਈ ਇੰਸ਼ੋਰੈਂਸ ਕਰਨ ਨੂੰ ਤਿਆਰ ਨਹੀਂ ਜੀ। ਜੇ ਇੰਸ਼ੋਰੈਂਸ ਹੀ ਨਹੀਂ ਕਰ ਰਹੇ ਜੀ, ਚਾਹੇ ਕੋਈ ਸਰਕਾਰੀ ਕੰਪਨੀ ਆ, ਪ੍ਰਾਈਵੇਟ ਆ, ਸਭ ਕੰਪਨੀਆਂ ਹੱਥ ਝਾੜ ਗਈਆਂ।
ਇੰਸ਼ੋਰੈਂਸ ਹੀ ਨਹੀਂ, ਮਤਲਬ ਕਿ ਇੰਸ਼ੋਰੈਂਸ ਹੀ ਨਹੀਂ ਕਰਨੀ ਕਹਿੰਦੇ।
ਸਰਕਾਰ ਸਾਨੂੰ ਕਹਿ ਰਹੀ ਆ ਤੁਸੀਂ ਡੰਪ ਲਗਾਓ, ਐਗਰੀਗੇਟਰ ਇਕੱਠਾ ਕਰੋ, ਤੁਸੀਂ ਲੋਕਾਂ ਨੂੰ ਜਾਗਰੂਕ ਕਰੋ, ਪਰ ਜੇ ਅਸੀਂ ਆਪਣਾ ਪੈਸਾ ਲਾਉਂਦੇ, ਸਰਕਾਰ ਤੋਂ ਅਸੀਂ ਕੋਈ ਲੋਨ ਨਹੀਂ ਲੈਂਦੇ, ਸਾਨੂੰ ਕੋਈ ਸਰਕਾਰ ਤੋਂ ਨਹੀਂ ਹੈਗਾ ਕਿ ਅਸੀਂ ਸਬਸਿਡੀ ਮਿਲਦੀ ਹੈ ਜੀ, ਉਹ ਇੱਕ ਛੋਟੀ ਰਕਮ ਆ, ਉਹ 'ਚ ਚੱਲ ਸਾਡੀ ਹੈਲਪ ਹੋ ਜਾਂਦੀ, ਪਰ ਉਹ ਤੋਂ ਇਲਾਵਾ ਕਰੋੜਾਂ ਦੀ ਇਨਵੈਸਟਮੈਂਟ ਆ ਜਿਹੜੀ ਅਸੀਂ ਖੁਦ ਕਰ ਰਹੇ ਹਾਂ, ਪਰ ਉਹ ਖੇਤਾਂ ਦੇ ਵਿੱਚ ਓਪਨ ਮਾਲ ਪਿਆ ਜੀ।
ਸਬਸਿਡੀ ਚਲੋ ਮਿਲਦੀ ਹੈ, ਉਹ ਲੈਣ। ਹਾਂ।
ਉਹਦੀ ਸੇਫਟੀ ਸਾਨੂੰ ਇਹ ਹੁੰਦਾ ਕਿ ਇੰਸ਼ੋਰੈਂਸ ਤੋਂ ਹੋਵੇ ਕਿ ਬੰਦਾ ਚੈਨ ਨਾਲ ਨੀਂਦ ਨਾਲ ਸੌ ਸਕਦਾ ਕਿ ਸਾਡਾ ਖਰਚਾ ਸਾਨੂੰ ਮਿਲ ਜੂ। ਪਰ ਸਾਰੀਆਂ ਕੰਪਨੀਆਂ ਨੇ ਪੱਲਾ ਝਾੜਤਾ, ਸਰਕਾਰ ਕਿਤੇ ਨਾ ਕਿਤੇ ਇਸ ਚੀਜ਼ 'ਚ ਸੁੱਤੀ ਪਈ ਆ ਕਿ ਤੁਸੀਂ ਜੇ ਸਾਡੀ ਐਗਰੀਗੇਟਰ ਨੂੰ ਤੁਸੀਂ ਬਾਂਹ ਨਹੀਂ ਫੜਨੀ, ਕੋਈ ਕੰਪਨੀ ਇੰਸ਼ੋਰੈਂਸ ਨਹੀਂ ਕਰੂਗੀ, ਅਸੀਂ ਸੇਫ ਨਹੀਂ ਹੈਗੇ। ਔਰ ਅਸੀਂ ਇਸ ਸਾਲ ਅੱਧਾ ਕੰਮ ਮੇਰਾ ਘੱਟ ਗਿਆ ਜੀ। ਮੈਂ ਪਿਛਲੇ ਸਾਲ 2.25 ਲੱਖ ਟਨ ਦਾ ਮਾਲ ਦਾ ਕਰਿਆ ਸੀ, ਆਪਾਂ 1 ਲੱਖ 'ਤੇ ਆ ਗਏ।
ਕਿੰਨੇ ਕੁ ਏਕੜ ਹੋਏਗਾ ਪੂਰੇ ਪੰਜਾਬ ਦਾ?
ਉਹ ਘੱਟੋ ਘੱਟ 1 ਲੱਖ ਏਕੜ ਪਲੱਸ ਸੀ ਸਰ।
ਤੇ ਇੱਕ ਖੇਤ ਵਿੱਚੋਂ ਇੱਕ ਏਕੜ ਚੋਂ ਕਿੰਨਾ ਨਿਕਲਦਾ?
ਦੋ ਟਨ ਨਿਕਲਦੀ ਹੈ ਜੀ।
2 ਟਨ ਮਾਲ ਨਿਕਲਦਾ, ਠੀਕ ਹੈ।
ਜੇ ਆਪਾਂ ਟਨ ਦੇ ਹਿਸਾਬ ਨਾਲ ਲਾਈਏ ਤਾਂ 1,10,000 ਏਕੜ ਅਸੀਂ ਸਾਫ਼ ਕਰਿਆ, ਜਿਹਦੇ ਵਿੱਚ ਕੋਈ ਅੱਗ ਨਹੀਂ ਲੱਗੀ, ਪੋਲਿਊਸ਼ਨ ਏਰੀਆ ਮੁਕਤ ਰਿਹਾ।
ਹਾਂ ਹਾਂ।
ਤੁਸੀਂ ਸ਼ਾਇਦ ਦੇਖਿਆ ਹੋਊਗਾ ਕਿ ਸਾਡਾ ਇਹ ਬਜਾਜਾਂ ਦਾ ਜੋ ਕਪੂਰਥਲੇ 'ਚ ਆ, ਨਾਲ ਇੱਕ ਜਲੰਧਰ 'ਚ ਸਾਡਾ ਮੰਗੇ ਕੀ ਆ, ਨਾਲ ਟਾਂਡਾ ਹੁਸ਼ਿਆਰਪੁਰ, ਤਿੰਨ ਜ਼ਿਲ੍ਹਿਆਂ ਦੀ ਹੱਦ ਆ।
ਉੱਥੇ ਘਟਨਾ ਘਟੀਆਂ ਨੇ ਅੱਗ ਦੀਆਂ। ਹਾਂ,
ਬਿਲਕੁਲ ਘਟੀਆਂ ਜੀ। ਔਰ ਇਸੇ ਏਰੀਏ 'ਚ ਅਸੀਂ ਪਰਾਲੀ ਇਕੱਠੀ ਕਰੀ, ਕਿਸੇ ਨੂੰ ਅੱਗ ਨਹੀਂ ਲਾਉਣ ਦਿੱਤੀ, 95% ਅਸੀਂ ਏਰੀਆ ਬਚਾਇਆ, ਪਰ ਸਾਨੂੰ ਕਿਸੇ ਨੇ ਨਹੀਂ ਬਚਾਇਆ, ਕਿਉਂਕਿ ਜਿਹੜੀ ਅੱਗ ਲੱਗਦੀ ਆ ਉਹ ਪਰਾਲੀ 'ਚ ਤਾਂ ਅਸੀਂ ਰੋਕ ਲਈ, ਸਰਕਾਰ ਧਿਆਨ ਦਿੰਦੀ ਹੈ, ਕਣਕ ਦੇ ਵੇਲੇ ਕੋਈ ਧਿਆਨ ਨਹੀਂ ਦਿੰਦੀ।
ਠੀਕ ਹੈ। ਅੱਛਾ।
ਸਭ ਤੋਂ ਜ਼ਿਆਦਾ ਅੱਗ ਅਪ੍ਰੈਲ ਔਰ ਮਈ 'ਚ ਲੱਗਦੀ ਹੈ, ਜਿਹਦੇ ਵਿੱਚ ਸਾਡੀ ਕੋਈ ਸੇਫਟੀ ਨਹੀਂ, ਕੋਈ ਮਹਿਕਮਾ ਨਹੀਂ ਆ ਕੇ ਪੁੱਛਦਾ ਸਾਨੂੰ। ਅੱਜ ਤੱਕ ਸਾਡੇ ਕੋਲ ਕੋਈ ਮਹਿਕਮੇ ਵਾਲਾ ਨਹੀਂ ਆਇਆ ਜੀ, ਔਰ ਕੋਈ ਪੁਲਿਸ ਵਾਲੇ ਨਹੀਂ ਚੱਕਰ ਮਾਰਦੇ ਕੋਈ ਚਲਾਨ ਕੱਟੀਏ ਇਹਨਾਂ ਦੇ ਫਾਰਮਰਾਂ ਦੇ, ਕਿਉਂਕਿ ਉਸ ਟਾਈਮ ਗਰਮੀ ਮੌਸਮ ਹੁੰਦੀ ਆ, ਮੌਸਮ ਖਰਾਬ, ਕਿਸਾਨ ਅੱਗ ਲਾ ਕੇ ਘਰ ਨੂੰ ਚੱਲ ਗਿਆ, ਹਜ਼ਾਰਾਂ ਏਕੜ ਸੜ ਜਾਂਦੇ।
ਪਤਾ ਨਹੀਂ ਉਹਨੇ ਕਿੰਨਾ ਕੁ ਲੋਹ ਦੇਣਾ ਪਿੱਛੇ
ਹਜ਼ਾਰਾਂ ਏਕੜ ਜੀ। ਇੱਕ ਬੰਦੇ ਦੀ ਦੇਖੋ ਜੀ, ਸਾਡਾ ਤਾਂ ਮਾਲ ਗਿਆ 4 ਕਰੋੜ ਦਾ, ਇੱਕ ਨੌਜਵਾਨ ਜੋ 26 ਸਾਲ ਦਾ ਸੀ, ਉਹ ਕਿਸੇ ਕਿਸਾਨ ਦਾ ਹੀ ਬੇਟਾ ਸੀ, ਉਹਦੀ ਔਨ the spot death ਹੋ ਗਈ, ਅਸੀਂ ਨਹੀਂ ਬਚਾ ਪਾਏ।
ਉਹਦੀ ਮੌਤ ਵੀ ਹੋਈ,
ਇਹ ਕਿਸਾਨਾਂ ਨੂੰ ਵੀ ਇਹ ਦੇਣਾ ਚਾਹੀਦਾ ਧਿਆਨ ਕਿ ਜੇ ਅਸੀਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ, ਅਸੀਂ ਫ੍ਰੀ 'ਚ ਚੱਕ ਰਹੇ ਹਾਂ। ਸਭ ਤੋਂ ਵੱਡੀ ਗੱਲ ਆ ਫ੍ਰੀ ਆ।
ਬਿਲਕੁਲ ਠੀਕ ਹੈ।
ਕੋਈ ਸਰਕਾਰ ਤੋਂ ਨਹੀਂ ਲੈਣਾ ਦੇਣਾ, ਕੋਈ ਫਾਰਮਰ ਤੋਂ ਨਹੀਂ ਲੈਣਾ ਦੇਣਾ, ਅਸੀਂ ਆਪਣੀ ਫੈਕਟਰੀ 'ਚ ਮਿਹਨਤ ਕਰਕੇ ਉੱਥੋਂ ਦੋ ਪੈਸੇ ਬਣਾ ਰਹੇ ਹਾਂ। ਪਰ ਕਿਸਾਨ ਨੂੰ ਵੀ ਚਾਹੀਦਾ ਕਿ ਜੇ ਅਸੀਂ ਪਰਾਲੀ ਉਹਨਾਂ ਦੀ ਸਾਂਭ ਰਹੇ ਹਾਂ ਤਾਂ ਕਣਕ ਵੇਲੇ ਸਾਡਾ ਸਾਥ ਦੇਣ।
ਇੰਸ਼ੋਰੈਂਸ ਦੀ ਤੁਸੀਂ ਗੱਲ ਆਖਦੇ ਪਏ ਹੋ ਕਿ ਇੰਸ਼ੋਰੈਂਸ ਦੇ ਵਿੱਚ ਵਜ੍ਹਾ ਕੀ ਦੱਸੀ ਜਾਂਦੀ, ਕਰਨੀ ਕਿਉਂ ਨਹੀਂ?
ਉਹ ਕਹਿ ਰਿਹਾ ਜੀ ਕਲੇਮ ਬਹੁਤ ਬੜਾ ਹੋ ਜਾਂਦਾ, ਤੇ ਕਲੇਮ ਬੜਾ ਆ। ਕਈ ਕੰਪਨੀ ਨਹੀਂ, ਕਈ ਕਹਿ ਰਹੇ ਉਹ, ਕਈ ਕੰਪਨੀਆਂ ਨੂੰ ਕਹਿ ਰਹੇ ਕਿ ਤੁਸੀਂ ਆਪ ਲਾ ਲੈਂਦੇ।
ਇਹ ਵੀ ਤਾਂ ਨਹੀਂ ਕਹਿੰਦੇ ਕਿ ਤੁਸੀਂ ਆਪ ਹੀ ਕਿਤੇ ਅੱਗ ਲਾ ਲੈਣੀ ਹੈ ਕਿਤੇ ਕੁਛ।
ਹੁਣ ਦੇਖੋ, ਅਸੀਂ ਇਹ ਮਾਲ ਵੇਚਿਆ ਹੋਇਆ, ਪੇਮੈਂਟ ਅਸੀਂ ਅੱਗਿਓਂ ਲਈ ਹੋਈ ਆ ਐਡਵਾਂਸ 70%, ਤੇ ਜਿਸ ਬੰਦੇ ਨੇ ਪੇਮੈਂਟ 70% ਲਈ ਆ, ਉਸ ਬੰਦੇ ਨੇ ਜ਼ਿਆਦਾ ਪੈਸੇ ਮੋੜੂਗਾ ਜਾਂ ਮਾਲ ਦਊਗਾ?
ਠੀਕ ਹੈ, ਤੇ ਉਹਨੂੰ ਇੰਸ਼ੋਰੈਂਸ ਦੇ ਪੈਸੇ ਤਾਂ ਕੁਝ ਮਤਲਬ ਹੀ ਨਹੀਂ ਹੈਗੇ।
ਉਹ ਮਤਲਬ ਹੀ ਨਹੀਂ। ਅੱਜ ਮੇਰੀ ਇੰਸ਼ੋਰੈਂਸ ਦਾ ਕਲੇਮ ਪਾਸ ਹੋਇਆ 4 ਕਰੋੜ ਚੋਂ 1 ਕਰੋੜ 58 ਲੱਖ ਰੁਪਈਆ, ਪਰ ਮੇਰਾ ਮਾਲ ਤਾਂ ਜਿਹੜਾ ਸੀ ਉਹ 4 ਕਰੋੜ ਦਾ ਸੀ ਨਾ ਜੀ, ਵਿਕਿਆ ਹੋਇਆ ਸੀ।
ਹਾਂ, ਮੈਂ ਆਪਣੇ ਘਾਟੇ ਵਾਸਤੇ ਤਾਂ ਅੱਗ ਲਾਵਾਂਗਾ ਨਹੀਂ।
ਮੈਂ ਨਹੀਂ ਲਾਵਾਂ, ਉਹ ਮੈਨੂੰ ਉਲਟਾ ਮਹਿੰਗਾ ਲੈ ਕੇ ਦੇਣਾ ਪਿਆ, ਕਿਉਂਕਿ ਮਾਲ ਤਾਂ ਮਾਲ ਚਾਹੀਦਾ ਸੀ ਉਹਨਾਂ ਨੂੰ।
ਪਰ ਇਹ ਇੰਸ਼ੋਰੈਂਸ ਦਾ ਇੱਕ ਜਿਹੜਾ ਬੜਾ ਵੱਡਾ ਮਸਲਾ ਇੱਕ ਮੇਰੇ ਹਿਸਾਬ ਦੇ ਨਾਲ ਜ਼ਰੂਰ ਬਣੇਗਾ, ਕਿਉਂਕਿ ਇੰਨੇ ਲੱਖ ਟਨ ਜਿਹੜਾ ਮਾਲ ਇਕੱਠਾ ਕਰਕੇ ਰੱਖਦੇ ਪਏ ਹੋ। ਕਿਉਂਕਿ ਇੱਕ ਰਾਣਾ ਸਾਹਿਬ ਦਿੱਕਤ ਹੋਰ ਵੀ ਜਿਹੜੀ ਆ ਰਹੀ ਹੈ, ਮੈਂ ਕਿਸਾਨਾਂ ਨਾਲ ਗੱਲ ਵੀ ਕੀਤੀ, ਪੰਜਾਬ ਦੇ ਵਿੱਚ ਸਬਸਿਡੀ ਮਿਲ ਗਈ, ਲੋਨ ਵੀ ਮਿਲ ਗਿਆ, ਤੁਸੀਂ ਮਸ਼ੀਨਾਂ ਪਾ ਲਈਆਂ, ਮਾਲ ਅੱਗੇ ਦੇਣਾ ਕਿੰਨਾਂ ਨੂੰ ਆ, ਕਿਉਂਕਿ ਅੱਗੇ ਉਹਨਾਂ ਦੀ ਖਪਤ ਨਹੀਂ ਹੈ, ਮਾਲ ਤਾਂ ਫਿਰ ਘਰ ਦਾ ਘਰ ਹੀ ਰਹਿ ਗਿਆ।
ਬਿਲਕੁਲ ਜੀ। ਮੈਂ ਜੀ ਇਹ ਤੁਸੀਂ ਵੱਡਾ ਪੁਆਇੰਟ ਫੜਿਆ ਕਿ ਇੰਸ਼ੋਰੈਂਸ ਦਾ ਪੁਆਇੰਟ ਤਾਂ ਹੈਗਾ ਹੈਗਾ।
ਹੈਗਾ ਹੀ ਹੈ।
ਦੂਜੀ ਸਮੱਸਿਆ ਸਾਡੇ ਨਾਲ ਇਹ ਹੋ ਗਈ ਕਿ ਸਾਡੇ ਕੋਲ ਬੇਲਰ ਤਾਂ 2 ਸਾਲ 'ਚ ਵੱਧ ਗਏ ਹਜ਼ਾਰਾਂ, ਔਰ ਫੈਕਟਰੀਆਂ ਘੱਟ ਗਈਆਂ, ਉਲਟਾ ਵਧਣ ਦੀ ਬਜਾਏ ਘੱਟ ਗਈਆਂ।
ਹਾਂ, ਬਿਲਕੁਲ ਠੀਕ ਹੈ। ਫੈਕਟਰੀਆਂ ਘਟ ਗਈਆਂ।
ਉਹਦਾ ਰੀਜ਼ਨ ਕੀ ਆ ਕਿ CBG plant, ਅੱਜ ਕੱਲ੍ਹ CNG gas ਬਣ ਰਹੀ ਹੈ ਇਹਦੇ ਨਾਲ, ਜਿਹਦੇ ਵਿੱਚ ਰਿਲਾਇੰਸ ਕੰਪਨੀ ਵੀ ਐਂਟਰ ਹੋ ਗਈ ਆ, ਅਡਾਨੀ ਜੀ ਦੀ ਵੀ ਐਂਟਰੀ ਕੰਪਨੀ ਹੋ ਗਈ ਹੈ ਜੀ, ਹੋਰ ਬਹੁਤ ਲੋਕਲ ਕੰਪਨੀਆਂ ਗੁਜਰਾਤ ਦੀਆਂ, ਕੋਈ ਬਾਹਰੋਂ, ਉਹਨਾਂ ਨੇ ਪਲਾਂਟ ਤਾਂ ਲਾਏ ਆ, ਗ੍ਰੀਨ ਜ਼ੋਨ 'ਚ ਆ, ਉਹਨਾਂ ਨੂੰ NOC ਵੀ ਦਿੱਤੀ ਹੋਈ ਆ ਸਰਕਾਰ ਨੇ, ਗ੍ਰੀਨ ਜ਼ੋਨ 'ਚ ਆ, ਪਰ ਉਹ ਸਾਲ ਬਾਅਦ ਚੱਲ ਕੇ ਕਈ ਬੰਦ ਪਈਆਂ, ਕਈਆਂ ਦਾ ਮਹੂਰਤ ਹੀ ਨਹੀਂ ਹੋ ਪਾਇਆ।
ਅੱਛਾ, ਯੂਜ਼ ਹੁੰਦਾ ਇਹਦੇ 'ਚ। ਹੂੰ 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 ਵਜ੍ਹਾ
ਵਜ੍ਹਾ ਕੀ? ਉੱਥੇ ਵੀ ਕਿਸਾਨ, ਇੱਥੇ ਵੀ ਕਿਸਾਨ ਆ। ਅਸੀਂ ਕਿਸਾਨ ਦੇ ਬੇਟੇ ਆ, ਕਿਸਾਨ ਦੀ ਹੈਲਪ ਕਰ ਰਹੇ ਹਾਂ, ਉੱਥੇ ਵੀ ਕਿਸਾਨ ਬੈਠੇ ਆ। ਉਹ ਕਹਿ ਰਹੇ ਆ ਜੀ ਇਹਦੇ ਨਾਲ ਸਾਨੂੰ ਪੋਲਿਊਸ਼ਨ ਆ ਜੀ, ਇਹਦੇ ਨਾਲ ਹਵਾ ਖਰਾਬ ਹੋ ਰਹੀ, ਸਾਡਾ ਪਾਣੀ ਕੈਂਸਰ ਹੋ ਰਿਹਾ, ਕੈਮੀਕਲ।
ਕੈਮੀਕਲ ਨਿਕਲਣਾ ਫਲਾਣਾ।
ਦੇਖੋ, ਇਹਦਾ ਕੋਈ ਤਾਂ ਹੱਲ ਕੱਢਣਾ ਪੈਣਾ ਨਹੀਂ ਸਰਕਾਰ ਨੂੰ, ਜਾਂ ਤਾਂ ਸਾਨੂੰ ਵੀ ਬੰਦ ਕਰ ਦੇਵੇ, ਲੋਕੀ ਅੱਗ ਲਾਣ, ਫਿਰ ਤਾਂ ਖੇਤ 'ਚ ਅੱਗ ਲੱਗ ਜੇ। ਜੇ ਅਸੀਂ ਇਹ ਸਾਂਭ ਰਹੇ ਹਾਂ ਤਾਂ ਸਾਨੂੰ ਵੇਚਣ ਦਾ, ਜਿਹੜੀਆਂ ਫੈਕਟਰੀ ਵੇਚਣੀਆਂ ਉਹ ਤਾਂ ਬੰਦ ਹੋ ਰਹੀਆਂ।
ਕਿਉਂਕਿ ਗੱਲ ਇਹੀ ਹੈ ਨਾ, ਫੈਕਟਰੀ ਵਾਲਾ ਕਹਿੰਦਾ ਮੇਰੇ ਕੋਲ ਡਿਮਾਂਡ ਨਹੀਂ ਹੈ, ਮੈਂ ਤੇਰਾ ਮਾਲ ਅੱਗੇ ਕਿੱਥੇ ਰੱਖ ਲਵਾਂ, ਤੇ ਤੁਸੀਂ ਜਾਓਗੇ ਪੰਜਾਬ ਤੇ ਬਾਹਰੋਂ, ਉੱਥੇ ਫਿਰ ਰੇਟ ਉਹਨਾਂ ਦੀ ਮਰਜ਼ੀ ਦੇ ਨਾਲ।
ਇਸ ਚੀਜ਼ ਨਾਲ ਕੀ ਹੋਇਆ, ਅਸੀਂ ਇਸ ਲਾਈਨ 'ਚ ਆ, ਤੁਹਾਨੂੰ ਦੱਸਦੇ ਹਾਂ ਵੀਰ ਜੀ, ਕਈ ਕੰਪਨੀਆਂ ਤਾਂ ਪੰਜਾਬ ਨੂੰ ਛੱਡ ਕੇ ਚਲਾ ਗਈਆਂ, ਸਰਕਾਰ ਸੁੱਤੀ ਪਈ ਆ।
ਹੂੰ
ਕਈ ਕੰਪਨੀਆਂ
ਹੂੰ
ਕਈ ਕੰਪਨੀਆਂ ਜਿਹੜੀਆਂ ਯੂਪੀ ਚਲੇ ਗਈਆਂ ਜੀ, ਰਿਲਾਇੰਸ ਦੇ ਪਲਾਂਟ ਚਲੇ ਗਏ, ਕਿਉਂਕਿ ਜਦੋਂ ਸੰਘਰਸ਼ ਹੋਣ ਲੱਗ ਜਾਂਦਾ, ਕਿਸੇ ਚੀਜ਼ ਦਾ ਵਿਦਰੋਹ ਹੋਣ ਲੱਗ ਜਾਂਦਾ, ਜਿਹੜੇ ਕਾਰਪੋਰੇਟ ਘਰਾਣੇ ਆ ਨਹੀਂ ਦੇ ਬਰਦਾਸ਼ਤ ਕਰਦੇ।
ਉਹ ਮੱਥਾ ਨਹੀਂ ਮਾਰ ਦੇਣਗੇ ਬਹੁਤਾ।
ਦੇਖੋ 50-50 ਕਰੋੜ ਦੀ ਇਨਵੈਸਟਮੈਂਟ ਆ, ਉਹ ਛੱਡ ਕੇ ਪਲਾਂਟ ਜਾ ਰਹੇ ਆ, ਉਹ ਇੱਟਾਂ ਰਹਿ ਗਈਆਂ ਉੱਥੇ, ਜਿਹੜੇ ਲੱਗੇ ਹੋਏ ਆ ਉਹ ਵੀ ਤਿਆਰੀ ਹੈ ਜੀ, ਅਸੀਂ ਪੱਟ ਕੇ ਲੈ ਜਾਂਗੇ, ਕਿਉਂਕਿ ਉਹਨਾਂ ਕੋਲ NOC ਹੈਗੀ ਆ, ਗ੍ਰੀਨ ਜ਼ੋਨ 'ਚ ਆ ਉਹ, ਹਰ ਇੱਕ ਚੀਜ਼ ਦੀ NOC ਆ, ਪਰ ਉਹ ਕਰਨ ਕੀ ਮਜਬੂਰ ਹੋ ਗਏ। ਤੇ ਸਾਡੀ ਵੀ ਇਹ ਮਜਬੂਰੀ ਦੇਖੋ, ਅਸੀਂ ਕਿਸਾਨਾਂ ਨਾਲ ਸਹਿਮਤ ਆ, ਜੇ ਉਹਨਾਂ ਨੂੰ ਕੋਈ ਚੀਜ਼ ਦੀ ਪ੍ਰੋਬਲਮ ਆ ਉਹਦਾ ਕੋਈ ਹੱਲ ਕੱਢਿਆ ਜਾਵੇ। ਜੇ ਤੁਸੀਂ ਫੈਕਟਰੀਆਂ ਬੰਦ ਕਰਵਾਤੀਆਂ ਤੇ ਅਸੀਂ ਤਾਂ ਵੈਸੇ 300 ਪਰਿਵਾਰ ਆ ਮੇਰੇ ਨਾਲ ਜੁੜਿਆ ਹੋਇਆ ਜੀ।
ਮੈਂ ਉਸੇ ਗੱਲ ਤੇ ਆ ਰਿਹਾ ਸੀਗਾ ਕਿ ਮੁੰਡੇ ਮੈਂ ਦੇਖਦਾ ਪਿਆ ਟਰੈਕਟਰ ਜਿਹੜੇ ਚਲਾਉਂਦੇ ਪਏ ਨੇ, ਲਾਗੇ ਹੋਰ ਵੀ ਖੜੇ ਨੇ, ਇਹ ਸਾਰੇ ਪੰਜਾਬੀ ਨੇ।
ਮੇਰੇ ਤੋਂ ਜੀ 75% ਪੰਜਾਬੀ ਹੈ ਜੀ, ਚਾਹੇ ਉਹ ਵਿੱਚ ਲੇਬਰ ਦੇ ਬੰਦੇ ਹੋਣ, ਚਾਹੇ ਡਰਾਈਵਰ ਟੋਟਲੀ Punjabi, ਸੁਪਰਵਾਈਜ਼ਰ ਕੋਈ ਡਰਾਈਵਰ ਕਿਰਾਏ ਤੇ ਕਰਦਾ, ਇਹ 75% ਦੇਖੋ ਸਰਕਾਰ ਕਹਿੰਦੀ ਹੈ ਜੀ ਤੁਸੀਂ ਕੈਨੇਡਾ ਨਹੀਂ ਜਾਣਾ, ਬਾਹਰੋਂ ਗੋਰੇ ਇੱਥੇ ਆ ਜਾਣਗੇ, ਅਸੀਂ ਤਾਂ ਮਿਹਨਤ ਕਰ ਰਹੇ ਹਾਂ ਇੱਥੇ, ਜੇ ਅਸੀਂ ਇੱਥੇ ਨਹੀਂ ਮਿਹਨਤ ਕਰ ਸਕਦੇ, ਦਾਅਵੇ ਬਹੁਤ ਆ, ਦਾਅਵੇ ਝੂਠੇ ਆ, ਤਾਂ ਫਿਰ ਅਸੀਂ ਜਾਈਏ ਕੀ, ਕਰੀਏ ਕੀ?
ਦਾਅਵੇ ਬਹੁਤ ਨੇ,
ਜਾਂ ਤਾਂ ਤੁਸੀਂ ਉਹ ਪਲਾਂਟ ਲਵਾਓ ਨਾ, ਸਾਨੂੰ ਵੀ ਸਬਸਿਡੀ ਨਾ ਦਿਓ।
ਕਿਉਂਕਿ ਰਾਣਾ ਸਾਹਿਬ ਇਸ ਵੇਲੇ ਜੋ ਸਥਿਤੀ ਹੈ, ਮੈਨੂੰ ਨਹੀਂ ਲੱਗਦਾ ਕਿ ਨਾ ਹੁਣ ਅੱਗੇ ਜਾਣ ਵਾਲੀ ਨਾ ਪਿੱਛੇ, ਕਿਉਂਕਿ ਇਨਵੈਸਟਮੈਂਟ ਵੀ ਬਹੁਤ ਹੈ। ਮੇਰੇ ਹਿਸਾਬ ਦੇ ਨਾਲ 1.5 ਕਰੋੜ ਦਾ ਹੋਏਗਾ ਤੁਹਾਡੇ ਦੋਨੋਂ ਟਰੈਕਟਰ ਤੇ ਪਿਛਲੀ ਸਮਾਨ ਪੂਰਾ ਹੈ।
ਬਿਲਕੁਲ ਜੀ, 1.5 ਕਰੋੜ ਦਾ ਸੈੱਟ ਆ ਜੀ ਇਹ, ਔਰ ਇਹਦੇ ਨਾਲ ਜੇ ਹੋਰ ਇੰਪਲੀਮੈਂਟ ਲਾਈਏ ਜੀ 2 ਕਰੋੜ ਦਾ ਸੈੱਟ ਆ ਜੀ। ਮੇਰੇ ਕੋਲ ਇਸ ਟਾਈਮ 21 ਮਸ਼ੀਨਾਂ ਜੀ, ਉਹ ਜੇ ਮੈਂ ਵੇਚਣ ਚਲੇ ਗਿਆ ਜੀ ਉਹ ਲੋਹਾ ਜੀ, ਤੇ ਘੱਟੋ ਘੱਟ ਮੇਰੀ 10 ਕਰੋੜ ਦੀ ਇਨਵੈਸਟਮੈਂਟ ਆ।
ਉਹ ਲੋਹਾ ਹੈ, ਬਿਲਕੁਲ ਠੀਕ ਹੈ।
ਜੇ ਮੈਂ ਚਲਾਊਂਗਾ ਨਹੀਂ, ਇਹ ਪਰਿਵਾਰ ਵੀ ਗਏ, ਮੈਂ ਤਾਂ ਕੋਈ ਹੋਰ ਕਿੱਤਾ ਕਰ ਲੂੰ, ਪਰਿਵਾਰ ਰੁਲ ਗਏ, ਕਿਉਂਕਿ ਇਹ ਤਾਂ ਮੇਰੇ ਉੱਤੇ ਡਿਪੈਂਡਡ ਆ ਨਾ।
ਪਰਿਵਾਰ ਤਾਂ ਰੋਲ ਗਿਆ, ਬਿਲਕੁਲ ਠੀਕ ਹੈ।
ਇਹ ਵਿਚਾਰੇ ਕੈਨੇਡਾ ਅਮਰੀਕਾ ਜਾ ਸਕਦੇ, 40-40 ਲੱਖ ਤਾਂ ਹੈ ਨਹੀਂ ਇਹਨਾਂ ਕੋਲ।
ਬਿਲਕੁਲ ਠੀਕ ਹੈ।
ਹਾਲਾਤ ਇਦਾਂ ਦੇ ਹੋ ਗਏ ਜੀ ਅੱਜ ਕੱਲ੍ਹ ਕਿ ਸਰਕਾਰ ਸੁੱਤੀ ਪਈ ਆ। ਉਹ ਤਾਂ ਕਹਿੰਦੇ ਆ ਜੀ ਸਬਸਿਡੀ ਦੇ ਦਿਓ ਤੇ ਇਹਨਾਂ ਦੀਆਂ ਮੀਟਿੰਗਾਂ ਕਰ ਲਓ, ਐਗਰੀਗੇਟਰ ਬੁਲਾ ਲਓ ਜੀ, ਸਾਈਨ ਕਰ ਲਓ, ਪਰ ਐਗਰੀਗੇਟਰ ਨੂੰ ਸੇਫ ਤਾਂ ਕਰੋ ਨਾ। ਸਾਨੂੰ ਸੇਵ ਕੀਤਾ ਜਾਵੇ, ਇੰਸ਼ੋਰੈਂਸ ਹੋਵੇ, ਕੰਪਨੀਆਂ ਚੱਲੀਆਂ ਜਾਣ, ਜਿਹਦੇ ਵਿੱਚ ਇਸ ਟਾਈਮ 70-70 ਹਜ਼ਾਰ ਟਨ ਦੀ ਡਿਮਾਂਡ ਆ ਜੀ, ਸਾਰੀਆਂ ਫੈਕਟਰੀਆਂ ਬੰਦ ਪਈਆਂ ਜੀ। ਘੱਟੋ ਘੱਟ 10 ਲੱਖ ਟਨ ਫੈਕਟਰੀਆਂ ਨਹੀਂ ਲੈ ਰਹੀਆਂ, ਉਹਦੀ ਵਜ੍ਹਾ ਕੀ? ਉੱਥੇ ਸੰਘਰਸ਼ ਹੋ ਰਿਹਾ ਜੀ।
ਸੰਘਰਸ਼ 2011 ਜਦੋਂ ਸ਼ੁਰੂ ਕੀਤਾ ਸੀਗਾ ਵਪਾਰ, ਉਦੋਂ ਕਿੰਨੀਆਂ ਫੈਕਟਰੀਆਂ ਸੀ, ਹੁਣ ਕੀ ਆ ਕੇ ਪੋਜੀਸ਼ਨ ਰਹਿ ਗਈ ਹੈ?
ਉਸ ਟਾਈਮ ਜੀ, ਉਸ ਟਾਈਮ ਤਾਂ ਗਿਣਵੀਆਂ, ਮੈਂ 2011 'ਚ ਕੰਮ ਸ਼ੁਰੂ ਕਰਿਆ ਸੀ, ਇੱਕ ਪਲਾਂਟ ਸੀ, ਉਹ ਅੱਜ ਕੱਲ੍ਹ ਬੰਦ ਆ। ਫੇਰ ਖੰਨੇ ਸ਼ੁਰੂ ਹੋਇਆ ਜੀ, ਕੋਈ ਗਿਣਵੀਂ ਚੁਣਵੀਂ ਸੀ, ਬੇਲਰ ਵੀ ਨਹੀਂ ਸੀ, ਕੋਈ ਸਮੱਸਿਆ ਨਹੀਂ ਸੀ, ਕਿਉਂਕਿ ਉਸ ਟਾਈਮ ਇੱਕ ਫੈਕਟਰੀ ਨੂੰ ਹੀ ਬੇਲਰ ਚਾਹੀਦੇ ਸੀ, ਉਹ ਪੂਰੇ ਨਹੀਂ ਸੀ।
ਹਾਂ, ਬੇਲਰ ਵੀ ਨਹੀਂ ਸੀ, ਬਿਲਕੁਲ ਠੀਕ ਹੈ। ਠੀਕ ਹੈ।
ਪਰ ਇੱਕ ਟਾਈਮ ਇਹ ਕਰਦੇ ਕਰਦੇ ਆ 10 ਸਾਲਾਂ 'ਚ ਅਸੀਂ ਇੱਥੇ ਲੈ ਕੇ ਆਏ ਕਿ ਸਾਡੇ ਕੋਲ 50 ਫੈਕਟਰੀਆਂ ਹੋ ਗਈਆਂ, ਪਰ ਹੁਣ 50 ਦੇ ਵਿੱਚੋਂ 40 ਹੋ ਗਈਆਂ ਜੀ, ਜਿਹੜੀਆਂ ਕਿ 50 ਦੇ ਵਿੱਚੋਂ ਉਹ 500 ਹੋਣੀਆਂ ਚਾਹੀਦੀਆਂ ਸੀ, ਵਧਣੀ ਬਜਾਏ ਘੱਟ ਗਈ।
ਹਾਂ, 500 ਹੋਣੀਆਂ ਚਾਹੀਦੀਆਂ, ਮਤਲਬ ਕਿ ਵਧਣ ਦੀ ਬਜਾਏ ਉਹ ਘੱਟ ਗਈ।
ਔਰ ਸਮੱਸਿਆ ਤਾਂ ਸਭ ਤੋਂ ਬੜੀ ਹੋ ਗਈ ਕਿ ਬੇਲਰ ਤਾਂ 2 ਸਾਲਾਂ 'ਚ ਇੰਨੇ ਵੱਧ ਗਏ ਕਿ ਇਹ ਟੋਟਲ ਮਿਲਾ ਕੇ 2-2 ਹਜ਼ਾਰ ਵੇਚੇ ਬੇਲਰ ਜੀ, ਪਰ ਉਹ ਬੇਲਰ ਕਿਸਾਨਾਂ ਨੇ ਲਏ ਆ, ਪਰ ਪਰਾਲੀ ਵੇਚਣ ਕਿੱਥੇ ਜੀ?
ਹਾਂ, ਬਿਲਕੁਲ ਠੀਕ ਹੈ। ਪਰਾਲੀ ਵੇਚਣ ਕਿੱਥੇ?
ਪਰਾਲੀ ਅੱਜ ਕੱਲ੍ਹ ਆ ਤੁਸੀਂ ਦੇਖਣੀ ਜੀ, ਇਹਦੀ ਕੀਮਤ ਕੁਛ ਨਹੀਂ ਜੀ। 1.5 ਕਰੋੜ ਦੀ ਮਸ਼ੀਨ ਨੇ ਬਣਾਇਆ ਜੀ, ਇਹ 150 ਰੁਪਏ ਨਹੀਂ ਵਿਕਣਾ ਕੁਆਂਟਲ ਹੈ
150 ਨਹੀਂ ਵਿਕਣਾ, ਕਿਉਂਕਿ ਤੁਸੀਂ ਪਹਿਲਾਂ ਹੀ ਦੱਸਿਆ ਨਾ ਅਸੀਂ ਕੁਝ ਲੈਣਾ ਆ ਨਾ ਦੇਣਾ ਆ ਕੁਝ, ਤੇ ਜਦ ਕਿ ਕਿਸਾਨ ਕਹਿ ਰਿਹਾ ਕਿ ਹੁਣ ਜੇ ਮੈਂ ਦੁਬਾਰਾ ਇਹਦੀ ਬਿਜਾਈ ਕਰਨੀ, ਕਿੱਥੇ 5000 ਦਾ ਖਰਚਾ ਸੀ, ਉਹ ਮੇਰਾ 5-700 ਦੇ ਵਿੱਚ ਨਿਬੜ ਜਾਣਾ।
ਨਾ ਦੇਣਾ ਕਿਸਾਨ ਤੋਂ। ਦੇਖੋ ਜੀ, ਇਸ ਟਾਈਮ ਇਸ ਖੇਤ 'ਚ ਖੜੇ ਆ, 3000 ਰੁਪਈਆ ਉਹਦਾ ਸੇਫ ਹੋ ਗਿਆ ਔਰ ਨਾਲ ਉਹਦੇ 2 ਦਿਨ ਬਚ ਗਏ।
ਮੈਂ 3 ਸੇਫ ਹੋ ਗਿਆ।
ਜਿਸ ਬੰਦੇ ਨੇ ਆਲੂ ਲਾਣੇ ਆ, ਆਣਾ, ਤਵੀਆਂ ਮਾਰਨੀਆਂ, ਰੂਟਾਵੀਟਰ ਖਰਾਬ।
ਤੇ ਸਭ ਤੋਂ ਵੱਡੀ ਗੱਲ ਵਾਤਾਵਰਨ ਜਿਹੜਾ ਉਸ
ਬਿਲਕੁਲ ਜੀ, ਮਿੱਤਰ ਕੀੜੇ ਜਿਹੜੇ ਉਹ ਬਚ ਗਏ, ਜਿਹੜਾ ਰੇਹ ਪੈਣਾ ਵਿੱਚ ਆ, ਪੋਲਿਊਸ਼ਨ ਮੁਕਤ ਹੋ ਗਿਆ। ਅਸੀਂ ਅੱਜ ਵੀ ਦਾਅਵਾ ਕਰਦੇ ਹਾਂ ਜੀ, ਆਹ ਜਿੰਨੇ ਪਿੰਡ ਆ 20-25, ਉਹ 'ਚ ਅੱਗ ਨਹੀਂ ਲੱਗਣ ਦੇਵਾਂਗੇ।
ਬਿਲਕੁਲ ਠੀਕ ਹੈ,
ਪਰ ਸਾਡੀ ਕਿਤੇ ਨਾ ਕਿਤੇ ਸਾਡਾ ਵੀ ਦਰਦ ਜਿਹੜਾ ਆ ਉਹ ਸਰਕਾਰ ਨੂੰ ਸੁਣਨਾ ਚਾਹੀਦਾ। ਇੱਕ ਇੰਸ਼ੋਰੈਂਸ, ਇੱਕ ਜਿਹੜੇ ਬੰਦ ਪਏ ਪਲਾਂਟ ਆ, ਜਿਨ੍ਹਾਂ ਨੂੰ NOC ਦਿੱਤੀ ਹੋਈ ਆ, ਉਹ ਚੱਲਣੇ ਚਾਹੀਦੇ ਆ।
ਬਿਲਕੁਲ ਠੀਕ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਰਜੀਵ ਜੀ, ਤੁਸੀਂ ਵਿਸਤਾਰ 'ਚ ਸਾਰੀ ਇਹ ਜਾਣਕਾਰੀ ਦਿੱਤੀ ਹੈ, ਗੱਲਬਾਤ ਕੀਤੀ ਹੈ। ਇਸ ਵਕਤ ਮੇਰੇ ਨਾਲ ਗੁਰਪ੍ਰੀਤ ਵੀ ਮੌਜੂਦ ਹੈ। ਪਿਛਲੀ ਵਾਰੀ ਗੋਪੀ ਜਦੋਂ ਅਸੀਂ ਆਏ ਸੀ ਤੇ ਲਾਈਵ ਕਵਰੇਜ ਕਰਦੇ, ਤੁਸੀਂ ਵੀ ਲਾਗੇ ਸੀ। ਸਰਕਾਰ ਨੇ ਕਿਸੇ ਨੇ ਆ ਕੇ ਬਾਂਹ ਫੜੀ, ਪੁੱਛਿਆ ਕੁਛ ਉਸ ਵੇਲੇ ਹਾਲਾਤ ਕੀ ਹੋਏ? ਕਿਉਂਕਿ ਮੈਨੂੰ ਨਹੀਂ ਲੱਗਦਾ ਉਹ 4 ਕੁ ਦਿਨ ਲਗਾਤਾਰ ਅੱਗ ਚੱਲੀ ਸੀਗੀ, ਉਹ ਜਿਸ ਤਰੀਕੇ ਦੇ ਨਾਲ ਉੱਥੇ ਭਮੱਕੜ ਮਚਿਆ ਹੋਇਆ ਸੀ।
ਉਹ ਜਿਹੜੀ ਅੱਗ ਸੀ ਭਾਜੀ, ਹਫ਼ਤੇ ਤੋਂ ਉੱਪਰ ਚੱਲੀ ਸੀਗੀ।
ਅੱਛਾ।
ਤੇ ਉਦੋਂ ਨਾ ਤਾਂ ਸਾਡੇ ਕੋਲ ਕੋਈ SDM, ਨਾ ਕੋਈ ਤਹਿਸੀਲਦਾਰ, ਨਾ ਕੋਈ DC, ਨਾ ADC, ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ। ਪਰ ਫੇਰ ਵੀ ਦੇਖੋ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ, ਪਰ ਅੱਜ ਇਸ ਭਰਾ ਦੇ ਕਰਕੇ ਕੋਈ ਨਹੀਂ, ਜ਼ਿਆਦਾ ਨਹੀਂ ਤਾਂ 500-600 ਬੰਦੇ ਦੇ ਘਰ ਦਾ ਚੁੱਲ੍ਹਾ ਚੱਲ ਰਿਹਾ ਆ। ਠੀਕ ਹੈ, ਅਸੀਂ ਵੀ ਸਾਰੇ ਇਕੱਠੇ ਹੋ ਕੇ ਭਾਈ ਦੇ ਕੋਲ ਗਏ ਵੀ ਨਹੀਂ, ਤੁਸੀਂ ਹੌਸਲਾ ਰੱਖੋ, ਕਿਉਂਕਿ ਜਿਸ ਬੰਦੇ ਦਾ 3 ਕਰੋੜ ਦਾ ਨੁਕਸਾਨ ਹੋ ਜਾਵੇ, ਉਹ ਬੰਦਾ ਕਿੱਦਾਂ ਉੱਠ ਸਕਦਾ ਭਾਜੀ? ਆਪਾਂ ਵੀ ਇੱਕ ਨਾਰਮਲ ਘਰਾਂ ਦੇ ਵਿੱਚੋਂ ਕਿਸੇ ਦੇ 30 ਰੁਪਈਏ ਵੀ ਡਿੱਗ ਪੈਣ ਤਾਂ ਉਹ ਵਿਚਾਰਾ ਸਾਰੇ ਕੱਪੜੇ ਚੀਜ਼ਾਂ ਫੋਲ ਦਿੰਦਾ ਕਿ ਮੇਰੇ ਪੈਸੇ ਡਿੱਗ ਪਏ। ਇਸ ਬੰਦੇ ਦਾ 3 ਕਰੋੜ ਰੁਪਈਏ ਦਾ ਨੁਕਸਾਨ ਹੋ ਗਿਆ, ਪਰ ਫੇਰ ਵੀ ਮੈਂ ਕਹਿੰਦਾ ਪਰਮਾਤਮਾ ਦੀ ਬੜੀ ਕਿਰਪਾ ਸਾਡੇ ਭਰਾ ਤੇ, ਅੱਜ ਉੱਠ ਕੇ ਅੱਜ ਫੇਰ ਉਹ 500 ਬੰਦੇ ਦਾ ਚੁੱਲ੍ਹਾ ਜਿਹੜਾ ਚੱਲਣ ਨੂੰ ਉਹ ਤਿਆਰ ਹੈਗਾ। ਪਰ ਜੇ ਸਰਕਾਰ ਦੀ ਆਪਾਂ ਲਾਇਆ ਜਾਵੇ, ਸਰਕਾਰ ਦੀ ਇੰਨੀ ਕੁ ਜ਼ਿਆਦਾ ਅਣਗਹਿਲੀ ਲਾ ਲਓ ਕਿ ਜਾਂ ਤੁਸੀਂ ਲਾ ਲਓ ਕਿ ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਵਿਦੇਸ਼ਾਂ 'ਚ ਨਾ ਜਾਣ ਨੌਜਵਾਨ ਸਾਡੇ, ਜੇ ਵਿਦੇਸ਼ਾਂ 'ਚ ਜਾਣ, ਜਿਹੜੇ ਇੱਥੇ ਰੋਜ਼ਗਾਰ ਮਿਲਦੇ ਉਹਨਾਂ ਦੀ ਤੁਸੀਂ ਹੈਲਪ ਕਰੋ।
ਇਸ ਵਕਤ ਮੇਰੇ ਨਾਲ ਪਿੰਡ ਚਾੜਕੇ ਦੇ ਜਿਹੜੇ ਕਿਸਾਨ ਨੇ ਸੁਖਦੇਵ ਸਿੰਘ ਅਟਵਾਲ ਮੌਜੂਦ ਨੇ। ਅਟਵਾਲ ਸਾਹਿਬ, ਪਿਛਲੇ ਕਿੰਨੇ ਦੇਰ ਤੋਂ ਜਿਹੜਾ ਕਿ ਤੁਸੀਂ ਇਹ ਪ੍ਰਣ ਲਿਆ ਕਿ ਪਰਾਲੀ ਨੂੰ ਅੱਗ ਨਹੀਂ ਲਾਣੀ, ਤੇ ਨਾਲ ਹੀ ਜੁੜਦਾ ਸਵਾਲ ਮੇਰਾ ਇਹ ਹੈ ਕਿ ਜਦੋਂ ਹੁਣ ਇਹਨਾਂ ਨੇ ਬੇਲਾਂ ਬਣਾ ਲਈਆਂ ਨੇ, ਕੰਮ ਚੱਲਦਾ ਵੀ ਪਿਆ, ਅਗਲੀ ਖੇਤੀ ਵਾਸਤੇ ਖਰਚਾ ਵੀ ਕਿੰਨਾ ਕੁ ਘਟਦਾ ਤੇ ਜੱਦੋ ਜਹਿਦ ਵੀ ਜਿਹੜੀ ਹੈ ਕਿ ਕਿੰਨੀ ਕੁ ਘੱਟ ਕਰਨੀ ਪੈਂਦੀ?
ਹਾਂਜੀ, ਪਹਿਲੇ ਤਾਂ ਇਹ ਆ ਵੀ ਅਸੀਂ 9 ਤੋਂ 10 ਸਾਲ ਹੋ ਗਏ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾ ਰਹੇ, ਤੇ ਇਹਦੇ ਨਾਲ ਵਾਤਾਵਰਨ 'ਚ ਵੀ ਜੀਵ ਪੰਛੀ ਵੀ ਬਚਦੇ ਆ, ਜਿਹੜੇ ਸਾਡੇ ਮਿੱਤਰ ਕੀੜੇ ਆ ਜ਼ਮੀਨ ਦੇ ਉਹ ਵੀ ਬਚਦੇ ਆ। ਅਸੀਂ ਪਰਾਲੀ ਨੂੰ ਵਿੱਚ ਨਹੀਂ ਪਹਿਲੇ ਦਿਨ ਤੋਂ ਹੀ ਵਾਹੁੰਦੇ। ਅੱਜ ਬੇਲਣ ਤਾਂ ਪਿਛਲੇ 2-3 ਸਾਲ ਤੋਂ ਆਈ ਆ। ਉਸ ਤੋਂ ਪਹਿਲਾਂ ਸਾਨੂੰ ਇਹ ਹੁੰਦਾ ਸੀ ਵੀ ਸਾਡੀ ਪਰਾਲੀ ਜਿੱਦਾਂ ਸਭ ਤੋਂ ਅਗੇਤਾ ਝੋਨਾ ਜਿੱਦਾਂ ਜਿਸ ਤਰੀਕ ਨੂੰ ਸ਼ੁਰੂ ਹੁੰਦਾ 15 ਜੂਨ ਜਾਂ 20 ਜੂਨ ਦਾ, ਉਹਦਾ ਲਗਾ ਕੇ ਵੈਰਾਈਟੀ ਉਹ ਲਾਈ ਦੀ ਸੀ ਵੀ ਜਿਹੜੀ ਜਲਦੀ ਪੱਕਣ ਵਾਲੀ PR 126 90 ਦਿਨ ਦੇ ਵਿੱਚ ਖੇਤ 'ਚ ਲਾਉਣ ਤੋਂ ਬਾਅਦ ਤਿਆਰ ਹੋ ਜਾਂਦੀ ਆ। ਸਾਡੇ ਪਿੰਡਾਂ ਦੇ ਆਲੇ ਦੁਆਲੇ ਦੇ ਗੁੱਜਰ ਵੀ ਪਿੰਡ ਦੇ ਜ਼ਮੀਨਾਂ ਵਾਲੇ ਜਿਹੜੇ ਪਸ਼ੂ ਰੱਖਦੇ ਆ, ਉਹ ਲੋਕ ਸਾਰੇ ਕਟਾਈ ਕਰਕੇ ਸਾਡਾ ਲੈ ਜਾਂਦੇ। ਅਸੀਂ ਕੁਛ ਨਹੀਂ ਕਰਦੇ ਸੀ ਇੱਥੇ ਖੇਤ, 2 ਖੇਤ 3 ਖੇਤ ਕਟਾਈ ਕਰਨੇ, ਉਹ ਸਾਰੇ ਗੁੱਜਰਾਂ ਨੇ ਜਾਂ ਉਹਨਾਂ ਨੇ ਲੈ ਜਾਣੇ ਪਸ਼ੂਆਂ ਨੂੰ ਪਾਉਣ ਲਈ ਚਾਰਾ। ਉਹਦੇ ਤੋਂ ਬਾਅਦ ਸਾਡਾ ਖੇਤ ਖਾਲੀ ਹੋ ਜਾਂਦਾ। ਜਦੋਂ ਦੀ ਵੇਲਣ ਆ ਗਈ ਆ, ਉਦੋਂ ਦਾ ਇਹ ਨਾਲ ਕਟਾਈ ਹੋ ਕੇ ਸਾਰੀ ਬਿਲਕੁਲ ਸਾਫ਼ ਕਰਕੇ ਚੱਲ ਜਾਂਦੇ ਆ।
ਦੇਖਦੇ ਪਏ ਹਾਂ ਅਸੀਂ ਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਜਿਹੜੇ ਨੇ ਕਿ ਉਹ ਖੇਤ ਦੇ ਵਿੱਚ ਸਫਾਈ ਦਿਸਦੀ ਪਈ ਹੈ।
ਹਾਂਜੀ, ਸਫਾਈ ਦਿਸਦੀ। ਇਹਦੇ ਨਾਲ ਸਾਡੀ ਵਹਾਈ ਦਾ ਜਿਹੜਾ ਘੱਟੋ ਘੱਟ ਵੀ 5000 ਰੁਪਏ ਦਾ ਫਾਇਦਾ ਡੀਜ਼ਲ ਦਾ ਹੀ ਆ।
ਉਹ ਕਿਵੇਂ, ਥੋੜਾ ਵਿਸਤਾਰ ਨਾਲ ਦੱਸੋ, ਕਿੰਨੀ ਕੁ ਵਾਰੀ ਜਿਹੜਾ ਕਿ ਵਹਾਈ ਕਰਨੀ ਪੈਂਦੀ ਸੀ?
ਜਿਹੜੀ ਪਰਾਲੀ ਵਿੱਚ ਵਾਹੁੰਦੇ ਸੀਗੇ ਜਦੋਂ, ਉਦੋਂ 7 ਤੋਂ 8 ਵਾਰੀ ਵਾਹ ਕੇ ਆਲੂ ਲੱਗਦੇ ਸੀ।
ਅੱਛਾ।
ਤੇ ਹੁਣ ਜਿਹੜਾ ਇਹਨੂੰ ਦੋ ਵਾਰੀ ਡਿਸਕਾਂ ਨਾਲ ਵਾਹ ਕੇ ਤਾਂ ਤਿਆਰ ਕਰਕੇ ਅਸੀਂ ਫੇਰ ਕੇ ਸਾਰਾ ਰੂਟਾਵੇਟਰ ਫੇਰ ਕੇ ਦੋ ਵਾਰੀ ਨਾਲ ਵਾਹੀ ਨਾਲ ਆਲੂ ਲਈ ਤਿਆਰ ਹੋ ਜਾਣਾ।
ਬੀਜ ਪਾਉਣ ਨੂੰ ਤਿਆਰ ਹੋ ਜਾਂਦੀ ਸੀਗੀ, ਆਲੂ ਲਈ ਤਿਆਰ ਹੋ ਜਾਣਾ।
ਹਾਂ, ਘੱਟੋ ਘੱਟ 5000 ਦਾ ਸਾਡਾ ਫਾਇਦਾ। ਇੱਕ ਦੌੜ ਭਜਾਈ ਘੱਟ ਗਈ ਵੀ ਇੰਨਾ ਵਾਹੀ, ਚਲੋ 6-7 ਵਾਰੀ ਵਾਹੁਣ ਨਾਲ ਫਿਰ ਵੀ ਪਰਾਲੀ ਸਾਡੇ ਪਲਾਂਟਰ 'ਚ ਅੜਦੀ ਸੀ।
ਹੂੰ। ਅੱਛਾ।
ਤੇ ਉਹਦੇ ਨਾਲ ਹੁਣ ਆ 5000 ਦਾ ਫਾਇਦਾ। ਇੱਕ ਇਹ ਬੇਲਣਾ ਆ ਗਈਆਂ ਜਦੋਂ ਦੀਆਂ, ਸਰਕਾਰ ਨੇ ਵਧੀਆ ਕੀਤਾ, ਇਹਨਾਂ ਨੂੰ ਵੀ ਸਬਸਿਡੀਆਂ ਦਿੱਤੀਆਂ ਤੇ ਕਿਸਾਨ ਨੂੰ ਵੀ, ਕਿਸਾਨਾਂ ਨੇ ਲਈਆਂ ਇਹ ਵੀ, ਕਿਸਾਨਾਂ ਨੇ ਲਈਆਂ।
ਹੂੰ ਹੂੰ। ਹਾਂ, ਕਿਸਾਨਾਂ ਨੇ ਬਿਲਕੁਲ ਠੀਕ ਹੈ।
ਤੇ ਇਸ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਵੀ ਇਹ ਫਾਇਦਾ ਹੋ ਗਿਆ ਵੀ ਸਾਡੇ ਖੇਤ ਖਾਲੀ ਹੋ ਗਏ।
ਹੂੰ। ਬਿਲਕੁਲ ਠੀਕ ਹੈ।
ਹਾਂਜੀ, ਤੇ ਉਹਦੇ ਨਾਲ ਇਹ ਆ ਵੀ ਹਰ ਇੱਕ ਨੂੰ ਪਰਾਲੀ ਚੁਕਾ ਕੇ ਕੋਈ ਵੀ ਫਸਲ ਬੀਜਣੀ ਆ।
ਹੂੰ ਹੂੰ
ਚਲੋ ਸੁਪਰ ਸੀਡਰ ਦਿੱਤੇ ਆ, ਸੁਪਰ ਸੀਡਰ ਵੀ ਦਿੱਤੇ ਆ, ਪਰ ਹੁਣ ਜੇ ਸਾਡੀ ਪਰਾਲੀ ਖੇਤ 'ਚੋਂ ਚੱਕ ਹੋਣ ਲੱਗ ਪਈ ਆ, ਸੁਪਰ ਸੀਡਰ ਨਾਲ ਬੀਜੀ ਸਿੱਧੀ ਪਰਾਲੀ ਕਣਕ, ਉਹਨੂੰ ਸੁੰਡੀ ਦਾ ਤੁਸੀਂ ਵੀ ਸੁਣਿਆ ਹੋਣਾ, ਸਾਰੇ ਮੀਡੀਆ 'ਤੇ ਆਉਂਦਾ ਵੀ ਉਹਨੂੰ ਸੁੰਡੀ ਪੈ ਜਾਂਦੀ ਆ।
ਹੂੰ ਹੂੰ ਹੂੰ। ਸੁੰਡੀ ਪੈ ਜਾਂਦੀ, ਬਿਲਕੁਲ ਠੀਕ ਹੈ।
ਤੇ ਇੱਦਾਂ ਪੱਧਰੇ ਖੇਤਾਂ 'ਚ ਤਾਂ ਸਾਨੂੰ ਬੀਜਣੀ ਵੀ ਆਸਾਨ, ਜੇ ਸੁਪਰ ਸੀਡਰ ਦਾ ਤਾਂ 2500 ਰੁਪਈਆ ਖੇਤ ਦਾ ਲੈਂਦਾ, ਇਹਨੂੰ ਦੋ ਡਿਸਕਾਂ ਦੀ ਪਾ ਕੇ ਰੌਣੀ ਕਰਕੇ ਕਣਕ ਬੀਜ ਦਿਓ, ਉਹ ਸਭ ਤੋਂ ਸੌਖਾ ਆ।
ਹੂੰ। ਸਭ ਤੋਂ ਸੌਖਾ ਆ।
ਸੁਪਰ ਸੀਡਰ ਨਾਲੋਂ ਵੀ ਇਹ ਵਧੀਆ ਕੰਮ ਆ ਜਿਹੜਾ ਬੇਲਣ ਚੱਕ ਕੇ ਪਰਾਲੀ ਲੈ ਜਾਂਦੀ ਸਾਡੇ ਖੇਤ 'ਚੋਂ।
ਹੂੰ ਹੂੰ।
ਇੱਕ ਇਹਨਾਂ ਦਾ ਬਿਜ਼ਨਸ ਹੋ ਗਿਆ, ਕਿੰਨੇ ਬੇਲਣ ਵਾਲਿਆਂ ਨੇ ਕਿੰਨੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ, ਲੇਬਰ ਵੀ, ਟਰੈਕਟਰ, ਹਾਂ ਸਾਫ ਸੁਥਰਾ।
ਰੁਜ਼ਗਾਰ ਦਾ ਵੱਡੀ ਗੱਲ, ਵਾਤਾਵਰਨ ਜਿਹੜਾ ਉਹ ਸਾਫ਼ ਸੁਥਰੇ ਦਾ ਸਾਫ਼ ਸੁਥਰਾ।
ਹਰ ਕੋਈ ਇਹ ਕਹੂਗਾ ਜਦੋਂ ਮੇਰਾ ਖੇਤ ਹੀ ਪੱਧਰਾ ਹੋਵੇ ਅੱਗ ਕਾਹਨੂੰ ਲਾਉਣੀ ਆ, ਫਿਰ ਅੱਗ ਕੋਈ ਲਾਊਗਾ ਹੀ ਨਹੀਂ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਫਿਰ ਬੇਲਣ ਵਾਲਿਆਂ ਨੂੰ ਵੀ ਇਹ ਆ ਵੀ ਸਾਰੇ ਸਾਡੇ ਖੇਤਾਂ 'ਚੋਂ ਜਲਦੀ ਵਿਹਲੇ ਕਰਾ ਦਿਆ ਕਰਨ, ਜਦੋਂ ਲੰਮਾ ਟਾਈਮ ਹੋਊਗਾ ਫਿਰ ਕਿਸਾਨ ਅੱਗ ਲਾਉਣੀ ਚਾਹੁੰਦਾ ਨਹੀਂ, ਉਹਦੀ ਮਜਬੂਰੀ ਹੋ ਜਾਂਦੀ।
ਬਿਲਕੁਲ ਠੀਕ ਹੈ। ਹੂੰ। ਬਿਲਕੁਲ ਠੀਕ ਹੈ। ਹੂੰ।
ਜੇ ਖੇਤ 'ਚ ਸਾਡੇ 20 ਦਿਨ ਪਿਆ ਰਿਹਾ, ਫਸਲ ਅਗਲੀ ਲੇਟ ਆ, ਫਿਰ ਅਸੀਂ ਅੱਗ ਲਾਉਣ ਦੇ ਵੱਲ ਨੂੰ ਜਾਂਦੇ ਹਾਂ।
ਅਗਲੀ ਲੇਟ ਹੈ, ਅਗਲਾ ਜਾਂਦੇ ਹਾਂ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਤੁਸੀਂ ਗੱਲਬਾਤ ਸੁਣੀ ਹੈ ਕਿਸਾਨ ਜਿਹੜੇ ਅਟਵਾਲ ਨੇ ਕਿ ਪਿੰਡ ਚਾੜਕੇ ਦੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਕੀ ਫਾਇਦਾ ਵੀ ਹੋ ਰਿਹਾ ਇਸ ਵਕਤ, ਤੇ ਖਾਸ ਤੌਰ ਤੇ ਅਗਲੀ ਜਿਹੜੀ ਬਿਜਾਈ ਹੋਣੀ ਹੈ ਜਿਹੜੀ ਹੈ ਕਿ ਵਾਹਣ ਵਾਸਤੇ ਵੀ ਜਿਹੜਾ ਕਿ ਸਮਾਂ ਘੱਟ ਲੱਗਦਾ, ਤੇ ਖਾਸ ਤੌਰ ਤੇ ਜਿਹੜਾ ਇੱਕ ਵੱਡਾ ਸੁਨੇਹਾ ਜਿਹੜਾ ਉਹਨਾਂ ਨੇ ਦਿੱਤਾ ਕਿ ਵਾਤਾਵਰਨ ਜਿਹੜਾ ਕਿ ਬਚ ਰਿਹਾ ਵਾ। ਅਪੀਲ ਕਰਾਂਗੇ ਆਉਣ ਵਾਲਾ ਜਿਹੜਾ ਹੁਣ ਸਮਾਂ ਦਾ ਉਹ ਜਿਹੜੀ ਫਸਲ ਦੀ ਵਾਢੀ ਕਰਕੇ ਜਿਹੜਾ ਕਿ ਉਸ ਤੋਂ ਬਾਅਦ ਜਿਹੜਾ ਕਿ ਆਪਣੇ ਖੇਤਾਂ ਦੇ ਵਿੱਚ ਅੱਗ ਨਾ ਲਗਾਓ। ਪਰਾਲੀ ਦੇ ਨਾਲ ਬਹੁਤ ਜਿਹੜਾ ਕਿ ਉਹ ਵਾਤਾਵਰਨ ਖਰਾਬ ਹੁੰਦਾ ਤੇ ਖਾਸ ਤੌਰ ਤੇ ਹਾਦਸੇ ਵੀ ਜਿਹੜੇ ਨੇ ਕਿ ਉਹ ਵਾਪਰਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Bhogpur.